ਅੱਖਾਂ ਸਾਡੇ ਸਰੀਰ ਦਾ ਸਭ ਤੋਂ ਕੀਮਤੀ ਹਿੱਸਾ ਹਨ। ਇਹਨਾਂ ਦੀ ਸਹੀ ਦੇਖਭਾਲ ਨਾਲ ਨਾ ਸਿਰਫ ਨਜ਼ਰ ਤਿੱਖੀ ਰਹਿੰਦੀ ਹੈ, ਸਗੋਂ ਸਰੀਰਕ ਥਕਾਵਟ ਵੀ ਘਟਦੀ ਹੈ। ਸਵੇਰੇ ਸਵੇਰੇ ਉੱਠਦੇ ਹੀ ਤੇ ਰਾਤ ਨੂੰ ਸੌਣ ਤੋਂ ਪਹਿਲਾਂ ਅੱਖਾਂ ਤੇ ਠੰਡੇ, ਸਾਫ਼ ਤੇ ਤਾਜ਼ੇ ਪਾਣੀ ਦੇ ਛਿੱਟੇ ਮਾਰੋ। ਇਸ ਨਾਲ ਅੱਖਾਂ ਦੀ ਥਕਾਵਟ ਦੂਰ ਹੁੰਦੀ ਹੈ। ਦਿਨ ਵਿੱਚ 2-4 ਵਾਰ ਅੱਖਾਂ ਨੂੰ ਉੱਪਰ ਥੱਲੇ, ਖੱਬੇ ਸੱਜੇ ਘੁਮਾਓ। ਇਸ ਨਾਲ ਮਾਸਪੇਸ਼ੀਆਂ ਮਜ਼ਬੂਤ ਹੁੰਦੀਆਂ ਨੇ ਤੇ 6 ਤੋਂ 8 ਘੰਟੇ ਦੀ ਨੀਂਦ ਲੈਣਾ ਵੀ ਬਹੁਤ ਜ਼ਰੂਰੀ ਹੈ, ਤਾਂ ਜੋ ਅੱਖਾਂ ਨੂੰ ਆਰਾਮ ਮਿਲੇ। ਖਾਣੇ ਵਿੱਚ ਗਾਜਰ, ਆਮਲਾ, ਪਾਲਕ ਤੇ ਤਾਜ਼ੇ ਫਲ ਅੱਖਾਂ ਲਈ ਬਹੁਤ ਵਧੀਆ ਆਹਾਰ ਹਨ। ਲੰਬੇ ਸਮੇਂ ਤੱਕ ਸਕਰੀਨ, ਫੋਨ ਆਦਿ ਵੇਖਣਾ ਵੀ ਅੱਖਾਂ ਨੂੰ ਨੁਕਸਾਨ ਪਹੁੰਚਾਉਂਦਾ ਹੈ। ਸੋ ਇਸ ਤੋਂ ਬਚ ਕੇ ਰਹਿਣਾ ਚਾਹੀਦਾ ਹੈ ਅਤੇ ਵਿੱਚ ਬ੍ਰੇਕ ਦੇਣਾ ਜ਼ਰੂਰੀ ਹੈ। ਸੋ ਸਾਡੀ ਵੀਡੀਓ ਕਿਵੇਂ ਲੱਗੀ? ਜੇਕਰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।